ਇਮੀਗ੍ਰੇਸ਼ਨ ਦਫ਼ਤਰ ਦੇ ਉੱਤੇ ਦਿਨ ਦਿਹਾੜੇ ਨਕਾਬਪੋਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਜੀ ਹਾਂ, ਦੱਸ ਦਈਏ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਕਿ ਇੱਕ ਇਮੀਗ੍ਰੇਸ਼ਨ ਆਈਲੈਟ ਸੈਂਟਰ ਜਿਸ ਦੇ ਉੱਤੇ ਤਾੜ-ਤਾੜ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਦੱਸ ਦਈਏ ਕਿ ਦੋ ਨਕਾਬਪੋਸ਼ ਜਿਹੜੇ ਨੇ ਸੈਂਟਰ ਦੇ ਅੰਦਰ ਦਾਖਲ ਹੁੰਦੇ ਨੇ। ਰਿਸੈਪਸ਼ਨ ਦੇ ਉੱਤੇ ਇੱਕ ਮੈਡਮ ਬੈਠੀ ਹੁੰਦੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਕਿ ਇਹ ਚਿੱਠੀ ਆਪਣੇ ਸਰ ਨੂੰ ਦੇ ਦਿਓ। ਇੰਨਾ ਕਹਿੰਦੇ ਸਾਰ ਹੀ ਉਹ ਬਾਹਰ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਗੋਲੀਆਂ ਜਿਹੜੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਸੋ ਇਹ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਨਕਾਬਪੋਸ਼ ਜਿਨ੍ਹਾਂ ਦੇ ਵੱਲੋਂ ਆਪਣੇ ਮੂੰਹ ਜਿਹੜੇ ਨੇ ਢੱਕੇ ਹੋਏ ਨੇ, ਇਹ ਅੰਦਰ ਦਾਖਲ ਹੁੰਦੇ ਨੇ। ਇਹਨਾਂ ਦੇ ਵੱਲੋਂ ਡੇਰਾ ਬੱਸੀ ਦੇ ਵਿੱਚ, ਮੋਹਾਲੀ ਦੇ ਵਿੱਚ ਦੱਸਦੇ ਕਿ ਡੇਰਾ ਬੱਸੀ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਤੇ ਆਈਲੈਟਸ ਸੈਂਟਰ ਦੇ ਦਫ਼ਤਰ ਦੇ ਵਿੱਚ ਦਿਨ ਦਿਹਾੜੇ ਇਹਨਾਂ ਦੇ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ। ਪਹਿਲਾਂ ਤੁਸੀਂ ਦੇਖੋ, ਦੋ ਜਣੇ ਜਿਹੜੇ ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਅੰਦਰ ਇਮੀਗ੍ਰੇਸ਼ਨ ਦਫ਼ਤਰ ਦੇ ਦਾਖਲ ਹੁੰਦੇ ਨੇ। ਫਿਰ ਇਹ ਜਾਣਕਾਰੀ ਮਿਲੀ ਹੈ ਕਿ ਇਹਨਾਂ ਦੇ ਵੱਲੋਂ ਅੰਦਰ ਜਾ ਕੇ ਇੱਕ ਚਿੱਠੀ ਜੋ ਹੈ ਰਿਸੈਪਸ਼ਨ ਵਾਲੀ ਮੈਡਮ ਨੂੰ ਦਿੱਤੀ ਜਾਂਦੀ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਇਹ ਚਿੱਠੀ ਆਪਣੇ ਸਰ ਨੂੰ ਦੇ ਦਿਓ। ਇੰਨੀ ਗੱਲ ਕਹਿ ਕੇ ਉੱਥੋਂ ਬਾਹਰ ਨਿਕਲਦੇ ਨੇ ਤੇ ਉਹਨਾਂ ਦੇ ਵੱਲੋਂ ਗੋਲੀਆਂ ਜਿਹੜੀਆਂ ਨੇ ਗੇਟ ਦੇ ਉੱਤੇ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਨਿਸ਼ਾਨ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਜੋ ਅੰਦਰ ਮੌਜੂਦ ਸਨ ਉਹਨਾਂ ਦੇ ਵੱਲੋਂ ਇਹ ਗੱਲਬਾਤ ਕਰਦੇ ਕੈਮਰੇ ਦੇ ਅੱਗੇ ਦੱਸਿਆ ਗਿਆ ਕਿ ਫਰੋਤੀ ਦਾ ਮਾਮਲਾ ਦੱਸਿਆ ਜਾ ਰਿਹਾ ਕਿ ਫਰੋਤੀ ਦੇ ਤੌਰ ਤੇ ਇਹਨਾਂ ਦੇ ਵੱਲੋਂ ਜੋ ਹੈ ਇਹ ਫਾਇਰਿੰਗ ਕੀਤੀ ਗਈ ਹੈ। ਸੋ ਇਸ ਮੌਕੇ ਤੇ ਕੀ ਕੁਝ ਕਹਿੰਦੇ ਉਹ ਨਜ਼ਰ ਆਏ ਨੇ, ਅੰਦਰ ਜੋ ਮੌਜੂਦ ਸਨ ਉਹਨਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਇੱਕ ਵਾਰ ਖੁਦ ਸੁਣੋ।
ਕੀ ਨਾਮ ਹੈ ਬਾਈ ਜੀ ਆਪਣਾ?
ਹਰਵਿੰਦਰ ਸਿੰਘ।
ਕੀ ਕੀ ਗੱਲ ਹੋਈ ਹੈ ਬਾਈ ਜੀ?
ਆਪਣਾ ਆਫਿਸ ਹੈ ਜੀ ਡੇਰਾ ਬੱਸੀ ਐਜੂਕੇਸ਼ਨ ਪੁਆਇੰਟ, ਥਾਣੇ ਤੋਂ ਬੈਕ ਸਾਈਡ ਜੀ, ਥਾਣੇ ਤੋਂ ਬੈਕ ਸਾਈਡ ਜੀ। ਤੇ ਉਰੇ ਜੀ ਪਹਿਲਾਂ ਦੋ ਮੁੰਡੇ ਆਏ ਜੀ, ਮੂੰਹ ਢੱਕਿਆ ਹੋਇਆ ਸੀ ਜੀ। ਰਿਸੈਪਸ਼ਨ ਤੇ ਸਾਡੇ ਮੈਡਮ ਨੂੰ ਇੱਕ ਚਿੱਠੀ ਦੇ ਕੇ ਗਏ ਕਿ ਆਪਣੇ ਸਰ ਨੂੰ ਦੇ ਦਿਓ। ਉਸ ਤੋਂ ਬਾਅਦ ਉਹਨਾਂ ਨੇ ਬਾਹਰ ਨਿਕਲ ਕੇ ਦਰਵਾਜ਼ੇ ਤੋਂ ਫਾਇਰ ਮਾਰੇ ਆ ਜੀ, ਪੰਜ ਛੇ ਫਾਇਰ ਮਾਰੇ ਆ।
ਕਿਸ ਨਾਮ ਤੋਂ ਇੰਸਟੀਚਿਊਟ ਹੈ?
ਇੰਸਟੀਚਿਊਟ ਐਜੂਕੇਸ਼ਨ ਪੁਆਇੰਟ ਦੇ।
ਕੀ ਲਿਖਿਆ ਸੀਗਾ ਚਿੱਠੀ 'ਚ?
ਚਿੱਠੀ 'ਚ ਜੀ ਫਿਰੌਤੀ ਦੀ ਮੰਗ ਕੀਤੀ ਗਈ ਹੈ।
ਕਿੰਨੀ ਫਿਰੌਤੀ?
ਇੱਕ ਖੋਖਾ ਲਿਖਿਆ ਹੋਇਆ।
ਕਿਸ ਨੇ ਲਿਖਿਆ, ਕੁਝ ਪਤਾ ਹੈਗਾ?
ਉਹਦੇ 'ਚ ਖੇੜੀ ਗੁੱਜਰਾਂ ਲਿਖਿਆ ਹੋਇਆ ਜੀ, ਖੇੜੀ ਗੁੱਜਰਾਂ ਤਿਹਾੜ ਜੇਲ੍ਹ ਦਿੱਲੀ, ਐਦਾਂ ਲਿਖਿਆ ਹੋਇਆ ਹੈ। ਬਾਕੀ ਕਹਿ ਰਿਹਾ ਮੇਰੇ ਬਾਰੇ Facebook, YouTube ਤੇ ਸਾਰਾ ਕੁਝ ਮਿਲ ਜੂਗਾ।
ਕਿਸ ਨਾਮ ਤੋਂ?
ਖੇੜੀ ਗੁੱਜਰਾਂ ਤਿਹਾੜ ਜੇਲ੍ਹ ਦਿੱਲੀ।
ਕੀ ਨਾਮ ਹੈ ਬਾਈ ਜੀ ਆਪਣਾ?
ਹਰਵਿੰਦਰ ਸਿੰਘ।
ਕੀ ਕੀ ਗੱਲ ਹੋਈ ਹੈ ਬਾਈ ਜੀ?
ਆਪਣਾ ਆਫਿਸ ਹੈ ਜੀ ਡੇਰਾ ਬੱਸੀ ਐਜੂਕੇਸ਼ਨ ਪੁਆਇੰਟ, ਥਾਣੇ ਤੋਂ ਬੈਕ ਸਾਈਡ ਜੀ, ਥਾਣੇ ਤੋਂ ਬੈਕ ਸਾਈਡ ਜੀ। ਤੇ ਉਰੇ ਜੀ ਪਹਿਲਾਂ ਦੋ ਮੁੰਡੇ ਆਏ ਜੀ, ਮੂੰਹ ਢੱਕਿਆ ਹੋਇਆ ਸੀ ਜੀ। ਰਿਸੈਪਸ਼ਨ ਤੇ ਸਾਡੇ ਮੈਡਮ ਨੂੰ ਇੱਕ ਚਿੱਠੀ ਦੇ ਕੇ ਗਏ ਕਿ ਆਪਣੇ ਸਰ ਨੂੰ ਦੇ ਦਿਓ। ਉਸ ਤੋਂ ਬਾਅਦ ਉਹਨਾਂ ਨੇ ਬਾਹਰ ਨਿਕਲ ਕੇ ਦਰਵਾਜ਼ੇ ਤੋਂ ਫਾਇਰ ਮਾਰੇ ਆ ਜੀ, ਪੰਜ ਛੇ ਫਾਇਰ ਮਾਰੇ ਆ।
ਕਿਸ ਨਾਮ ਤੋਂ ਇੰਸਟੀਚਿਊਟ ਹੈ?
ਇੰਸਟੀਚਿਊਟ ਐਜੂਕੇਸ਼ਨ ਪੁਆਇੰਟ ਦੇ।
ਕੀ ਲਿਖਿਆ ਸੀਗਾ ਚਿੱਠੀ 'ਚ?
ਚਿੱਠੀ 'ਚ ਜੀ ਫਿਰੌਤੀ ਦੀ ਮੰਗ ਕੀਤੀ ਗਈ ਹੈ।
ਕਿੰਨੀ ਫਿਰੌਤੀ?
ਇੱਕ ਖੋਖਾ ਲਿਖਿਆ ਹੋਇਆ।
ਕਿਸ ਨੇ ਲਿਖਿਆ, ਕੁਝ ਪਤਾ ਹੈਗਾ?
ਉਹਦੇ 'ਚ ਖੇੜੀ ਗੁੱਜਰਾਂ ਲਿਖਿਆ ਹੋਇਆ ਜੀ, ਖੇੜੀ ਗੁੱਜਰਾਂ ਤਿਹਾੜ ਜੇਲ੍ਹ ਦਿੱਲੀ, ਐਦਾਂ ਲਿਖਿਆ ਹੋਇਆ ਹੈ। ਬਾਕੀ ਕਹਿ ਰਿਹਾ ਮੇਰੇ ਬਾਰੇ Facebook, YouTube ਤੇ ਸਾਰਾ ਕੁਝ ਮਿਲ ਜੂਗਾ।
ਕਿਸ ਨਾਮ ਤੋਂ?
ਖੇੜੀ ਗੁੱਜਰਾਂ ਤਿਹਾੜ ਜੇਲ੍ਹ ਦਿੱਲੀ।